ਪੰਜਾਬ ਕੇਸਰੀ ਜਗਬਾਣੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕਵਿਸ਼ਾ ਅਰੋੜਾ ਬਹੁਤ-ਬਹੁਤ ਸਵਾਗਤ ਕਰਨੀ ਹੈ। ਦਰਸ਼ਕੋ, ਅੱਜ ਤੁਹਾਨੂੰ ਮਿਲਾਨ ਜਾ ਰਹੇ ਹਾਂ ਇੱਕ ਬਹੁਤ ਹੀ ਖਾਸ ਸ਼ਖਸੀਅਤ ਨਾਲ, ਜਿਨ੍ਹਾਂ ਨੇ ਅਗਰ ਗੱਲ ਕਰੀਏ ਸਿੰਗਿੰਗ ਜਗਤ ਵਿੱਚ ਐਸੇ ਅ, ਜਿਹੜੇ ਕਹਿੰਦੇ ਨਾ ਪੰ- ਪਰਚਮ ਰਲਾਏ ਅ, ਲਹਿਰਾਏ, ਜੋ ਕਿ ਅੱਜ ਵੀ ਵਾਕਈ ਅ, ਜਦੋਂ ਗਾਣੇ ਸੁਣ ਸੁਣੀਦੇ ਨਾ preet harpal ਜੀ ਦੇ, ਔਰ ਅੱਜ ਵੀ ਜਿਹੜੇ latest ਵੀ ਆਉਂਦੇ ਨੇ, ਸੋ ਉਹ ਆਪਣੇ ਆਪ 'ਚ ਇੱਕ ਐਸੇ ਮਾਣਕ ਨੇ, ਬਹੁਤ ਹੀ ਸੋਹਣੇ ਨੇ ਔਰ ਬਹੁਤ ਸਾਰੇ ਲੋਕਾਂ ਨੂੰ ਉਹਨਾਂ ਨੇ ਅ, ਪੰਜਾਬੀ ਗਾਇਕੀ ਵੱਲ ਮੋਟੀਵੇਟ ਵੀ ਕੀਤਾ। preet harpal ਜੀ ਦੇ ਬਾਰੇ ਮੈਂ ਗੱਲ ਕਰ ਰਹੀ ਹਾਂ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਪੰਜਾਬ ਕੇਸਰੀ ਤੇ।
ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਅ, ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢਿਆ।
ਜੀ।
ਸੋ ਪਹਿਲਾਂ ਤਾਂ welcome ਤੇ
ਜੀ, ਅ, ਸਭ ਤੋਂ ਪਹਿਲਾਂ ਤਾਂ ਮੈਂ ਕਹਿਣਾ ਚਾਹਾਂਗੀ ਕਿ ਬਹੁਤ ਲੰਬੇ ਅਰਸੇ ਬਾਅਦ ਪਿੰਡਾਂ ਵਾਲਾ ਸਕੂਲ ਵਿੱਚ ਅਸੀਂ ਤੁਹਾਨੂੰ ਦੇਖਣ ਜਾ ਰਹੇ ਹਾਂ ਫੇਰ ਤੋਂ ਵੱਡੇ ਪਰਦੇ ਤੇ, ਤੇ ਇਹ ਤੁਹਾਡੇ ਫੈਨਸ ਲਈ ਇੱਕ ਬਹੁਤ ਹੀ ਵੱਡਾ ਮੌਕਾ ਹੈ।
ਬਹੁਤ ਬਹੁਤ ਸ਼ੁਕਰੀਆ। ਹਾਂਜੀ, ਪਿੰਡ ਵਾਲਾ ਸਕੂਲ ਬਹੁਤ ਵਧੀਆ ਵਿਸ਼ਾ ਹੈ ਤੇ ਅ, ਮੈਂ ਚਾਹੁੰਦਾ ਸੀਗਾ ਕਿ ਮੈਂ ਇੱਦਾਂ ਦੇ ਕਿਰਦਾਰ ਕਰਾਂ, ਇੱਦਾਂ ਦੇ ਕਰੈਕਟਰ ਕਰਾਂ ਜਿਹੜੇ ਸੁਸਾਇਟੀ ਲਈ ਅ, ਇੱਕ ਵਧੀਆ ਮੈਸੇਜ ਲੈ ਕੇ ਜਾਣ।
ਜੀ। ਜੀ। ਜੀ।
ਥੋੜ੍ਹਾ ਐਂਟਰਟੇਨਿੰਗ ਵੇ ਦੇ ਨਾਲ ਅ, ਅਸੀਂ ਫਿਲਮ ਬਣਾਈ ਹੈ।
ਜੀ।
ਸੋ ਮੈਨੂੰ ਲੱਗਦਾ ਵੀ ਅਮ, ਇਹਦੇ ਵਿੱਚ ਇੱਕ ਬੜਾ ਸੰਜੀਦਾ ਵਿਸ਼ਾ ਹੈ, ਕਿਉਂਕਿ ਅਸੀਂ ਜਦੋਂ ਫਿਲਮ ਬਣਾ ਰਹੇ ਸੀ ਸਾਨੂੰ ਖੁਦ ਨਹੀਂ ਪਤਾ ਸੀ ਵੀ ਅ, ਵੀ ਜਦੋਂ ਅਸੀਂ ਇਹਦਾ ਟ੍ਰੇਲਰ ਰਿਲੀਜ਼ ਕਰਾਂਗੇ ਤੇ ਐਡਾ ਵਧੀਆ ਰਿਸਪੌਂਸ ਆਏਗਾ।
ਬਿਲਕੁਲ।
ਕਿਉਂਕਿ ਕਈ ਵਾਰੀ ਜਦੋਂ ਤੁਸੀਂ ਚੀਜ਼ ਬਣਾ ਰਹੇ ਹੁੰਦੇ ਹੋ, ਤੁਸੀਂ ਉਹਦੇ ਉਹਦੇ ਵਿੱਚ ਇੰਨਾ ਵੜ ਚੁੱਕੇ ਹੁੰਦੇ ਹੋ ਕਿ ਸਾਨੂੰ ਐਂ ਨਹੀਂ ਲੱਗਦਾ ਕਿ ਅਸੀਂ ਯਾਰ ਵਧੀਆ ਬਣਾ ਰਹੇ ਹਾਂ ਜਾਂ ਮਾੜੀ ਬਣਾ ਰਹੇ ਹਾਂ।
ਸਮਝ ਨਹੀਂ ਲੱਗਦਾ, ਹਾਂ, ਕਿਉਂਕਿ ਆਪਣੇ ਜਿਹਾ ਹੀ ਲੱਗਦਾ ਹੈ, ਆਪਣੇ ਆਪ ਨੂੰ ਉਸ ਵਿਸ਼ੇ ਦੇ ਵਿੱਚ ਪੂਰਾ ਪੂਰਾ ਖੁੱਬਿਆ ਜਿਹਾ ਮਹਿਸੂਸ ਕਰ।
ਹਾਂ, ਬਟ ਬਿਲਕੁਲ। ਤੇ ਅ, ਜਦੋਂ ਅਸੀਂ ਹੁਣ ਟ੍ਰੇਲਰ ਰਿਲੀਜ਼ ਕੀਤਾ ਉਦੋਂ ਲੱਗਿਆ ਕਿ ਯਾਰ ਅਸੀਂ ਤਾਂ ਬਹੁਤ ਵਧੀਆ ਚੀਜ਼ ਬਣਾ ਲਈ ਹੈ, ਹੈ ਨਾ।
ਜੀ, ਜੀ, ਜੀ।
ਸੋ ਅ, ਮੈਂ ਤੁਹਾਡਾ thanks ਕਰਨਾ ਚਾਹੁੰਦਾ ਵੀ ਅੱਜ ਦੇ ਕਮਰਸ਼ੀਅਲ ਦੇ ਯੁੱਗ ਦੇ ਵਿੱਚ ਤੁਸੀਂ ਅ, ਕਿਉਂਕਿ ਅਸੀਂ ਬਹੁਤ ਸਾਰੇ ਜਿਹੜੇ ਪੋਰਟਲਸ ਨੇ ਜਾਂ ਬਹੁਤ ਸਾਰੇ ਚੈਨਲਸ ਨੇ, ਯੂਟਿਊਬ ਚੈਨਲ ਜਾਂ ਜ- ਜਿੰਨਾ ਵੀ ਮੀਡੀਆ ਹਾਊਸ ਨੇ, ਅਸੀਂ ਕਿਸੇ ਨੂੰ ਵੀ ਪੇ ਨਹੀਂ ਕੀਤਾ।
ਜੀ। ਜੀ।
ਈਵਨ ਮੈਂ ਖੁਦ ਵੀ ਇਸ ਫਿਲਮ ਲਈ ਕੁਛ ਨਹੀਂ ਲਿਆ। ਸੋ ਅਸੀਂ ਚਾਹੁੰਦੇ ਸੀਗੇ ਵੀ ਵੀ ਸਾਰਾ ਮੀਡੀਆ ਸਾਡੇ ਨਾਲ ਇੱਦਾਂ ਜੁੜੇ ਕਿ ਯਾਰ ਇੱਕ ਫਰਜ਼ ਦੀ ਤਰ੍ਹਾਂ ਇਸ ਫਿਲਮ ਨੂੰ ਆਪਾਂ ਲਈਏ ਸਾਰੇ ਜਾਣੇ, ਕਿਉਂਕਿ ਇਹ ਸਾਡਾ ਮਤਲਬ ਸਾਡੀ ਕਮਰਸ਼ੀਅਲ ਐਂਗਲ ਤੋਂ ਨਹੀਂ ਅਸੀਂ ਫਿਲਮ ਬਣਾਈ, ਅਸੀਂ ਫਿਲਮ ਬਣਾਈ ਹੈ ਅ, ਅ, ਆਪਣੀ ਆਡੀਅੰਸ ਵਾਸਤੇ, ਆਪਣੇ ਲੋਕਾਂ ਵਾਸਤੇ।
ਓਕੇ। ਜੀ। ਜੀ। ਜੀ।
ਔਰ ਇਸ ਫਿਲਮ ਦੇ ਵਿੱਚ ਇਕੱਲਾ ਐਂਟਰਟੇਨਮੈਂਟ ਨਹੀਂ ਹੈ, ਇੱਕ ਬਹੁਤ ਵਧੀਆ ਮੈਸੇਜ ਵੀ ਹੈ ਅਤੇ ਉਹ ਮੈਸੇਜ ਲੋਕਾਂ ਤੱਕ ਜਾਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿਵੇਂ ਰੌਣੀ ਸਾਹਿਬ ਨੇ ਬਹੁਤ ਵਧੀਆ ਗੱਲਾਂ ਕੀਤੀਆਂ ਵੀ ਅ, ਜਿਹੜਾ ਬੈਕਬੋਨ ਹੈ ਉਹ ਐਜੂਕੇਸ਼ਨ ਹੈ ਅ, ਇੱਕ ਪੂਰੀ ਦੀ ਪੂਰੀ ਜਨਰੇਸ਼ਨ ਦੀ।
ਜੀ, ਜੀ, ਜੀ। ਬਿਲਕੁਲ।
ਸੋ ਉਹ ਬੈਕਬੋਨ ਵੀਕ ਨਹੀਂ ਹੋਣੀ ਚਾਹੀਦੀ।
ਜੀ। ਜੀ।
ਜੇ ਜੀ ਜੀ
ਜੀ ਬਿਲਕੁਲ, ਜਿਸ ਤਰ੍ਹਾਂ ਤੁਸੀਂ ਹੁਣੇ ਕਹਿ ਰਹੇ ਸੀਗੇ ਕਿ ਇਹ ਫਿਲਮ ਕਮਰਸ਼ੀਅਲੀ ਤੌਰ ਤੇ ਨਹੀਂ ਬਣਾਈ ਗਈ ਹੈ, ਇਸ ਨੂੰ ਇੱਕ ਸਮਝ ਲਓ ਕਿ ਆਪਣੀ ਪਰਸਨਲ ਡਿਊਟੀ ਸਮਝ ਕੇ ਸਾਰਿਆਂ ਨੇ ਹਿੱਸਾ ਲਿਆ। ਜਿਸ ਤਰ੍ਹਾਂ ਤੁਸੀਂ ਆਪ ਦੱਸਿਆ ਕਿ ਕੋਈ ਇਸ ਇਸ ਦੇ ਵਿੱਚ ਤੁਸੀਂ ਰੈਵਨਿਊ ਦੀ ਗੱਲ ਕੀਤੀ ਜਾਏ, ਤੁਸੀਂ ਉਸ ਡਿਮਾਂਡ ਨਹੀਂ ਕੀਤੀ। ਅ, ਤੇ ਕਹੀ- ਕਿਹਾ ਜਾਂਦਾ ਕਿ ਇੱਕ ਫਿਲਮ ਜਿਹੜੀ ਸਕਸੈਸਫੁਲ ਬਣਾਉਣ ਵਿੱਚ ਲੱਖੋਂ ਕਰੋੜਾਂ ਰੁਪਏ ਲੱਗਦੇ ਨੇ ਤਾਂ ਉਹ ਸਕਸੈਸਫੁਲ ਬਣਦੀ ਹੈ। ਮਗਰ ਹੁਣ ਅੱਜ ਤੁਹਾਡੇ ਤੋਂ ਜਾਨਣਾ ਚਾਹਾਂਗੀ, ਭਾਵਨਾਵਾਂ ਜ਼ਿਆਦਾ ਜ਼ਰੂਰੀ ਨੇ ਕਿ ਪੈਸਾ ਜ਼ਿਆਦਾ ਜ਼ਰੂਰੀ ਹੈ ਇੱਕ ਫਿਲਮ ਨੂੰ ਇੱਕ ਵੱਡੇ ਮਿਆਰ ਤੇ ਪਹੁੰਚਾਉਣ ਲਈ?
ਦੇਖੋ, ਭਾਵਨਾ ਦੇ ਨਾਲ ਪੈਸਾ ਆਊਗਾ।
ਜੀ, ਜੀ।
ਜੇ ਤੁਸੀਂ ਭਾਵਨਾਵਾਂ ਸਹੀ ਰੱਖੋਗੇ ਤਾਂ ਤੁਹਾਡੇ ਨਾਲ ਲੋਕ ਜੁੜਨਗੇ। ਲੋ- ਸਾਡਾ ਸਾਡਾ ਜਿਹੜਾ ਕਿੱਤਾ ਇਹ ਲੋਕਾਂ ਦਾ ਹੈ, ਲੋਕ ਸਾਡੇ ਨਾਲ ਜੁੜੇ ਰਹਿਣਗੇ ਅਤੇ ਸਾਡੀਆਂ ਸਾਰੀਆਂ ਲੋੜਾਂ ਫੁੱਲਫਿਲ ਹੋਣਗੀਆਂ।
ਜੀ। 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 ਜੀ।
ਸੋ ਮੈਂ ਸਾਡੇ ਪ੍ਰੋਡਿਊਸਰ ਸੰਜੀਵ ਜੀ, ਸਾਡੇ ਅ, ਮੇਰੇ ਬ- ਬੜੇ ਵਧੀਆ ਦੋਸਤ ਨੇ ਪ੍ਰਵਿੰਦਰ, ਅ, ਬਲਵਿੰਦਰ, ਆਪਣਾ ਬਲਜਿੰਦਰ ਭਾਜੀ, ਜੁਝਾਰ ਜੀ, ਇਹਨਾਂ ਨੇ ਇਸ ਫਿਲਮ 'ਤੇ ਪੈਸਾ ਲਾਇਆ।
ਜੀ
ਅਤੇ ਮੈਨੂੰ ਐਂ ਲੱਗਿਆ ਕਿ ਯਾਰ ਵੀ ਮੈਂ ਵੀ ਜਿੰਨਾ ਕੁ ਜ਼ਰੂਰਤ ਦਾ ਹੈਗਾ ਉਨਾ ਕੁ ਮੈਂ ਮਿਲੀ ਵੀ ਜਾਂਦਾ ਅਤੇ ਕਮਾਈ ਵੀ ਜਾਂਦੇ ਹਾਂ, ਬਟ ਮੈਨੂੰ ਲੱਗਦਾ ਵੀ ਅਸੀਂ ਸਮਾਜ ਲਈ ਕੀ ਕਰ ਰਹੇ ਹਾਂ, ਅਸੀਂ ਕਲਾਕਾਰ ਲੋਕ ਵੀ ਅਸੀਂ ਸਮਾਜ ਲਈ ਮਤਲਬ ਅਸੀਂ ਇਕੱਲੇ ਕਈ ਵਾਰੀ ਅਸੀਂ ਫਿਲਮਾਂ ਦੇਖਦੇ ਹਾਂ, ਸਾਨੂੰ ਉਲਾਂਭਾ ਆਉਂਦਾ ਕਿ ਯਾਰ ਤੁਸੀਂ ਮਿਆਰੀ ਫਿਲਮਾਂ ਨਹੀਂ ਬਣਾਉਂਦੇ, ਤੁਸੀਂ ਚੁਟਕਲੇ ਜਿਹੇ ਸਸਤੇ ਜਿਹੇ ਚੁਟਕਲੇ ਸਾਨੂੰ ਸੁਣਾਈ ਜਾਂਦੇ ਹੋ ਫਿਲਮਾਂ ਦੇ ਵਿੱਚ।
ਜੀ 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 ਬਿਲਕੁਲ ਜੀ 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 ਬਿਲਕੁਲ
ਸੋ ਮੈਨੂੰ ਲੱਗਦਾ ਵੀ ਅਸੀਂ ਜੋਕਰ ਨਹੀਂ ਹਾਂ, ਅਸੀਂ ਯੋਧੇ ਵੀ ਹਾਂ, ਅਸੀਂ ਮਤਲਬ ਸਾਡੇ ਹੋਰ ਵੀ ਬਹੁਤ ਮਸਲੇ ਨੇ।
ਜੀ ਜੀ ਜੀ
ਸੋ ਮਸਲੇ ਸਿਨੇਮਾ ਇੱਕ, ਮੈਂ ਰੌਣੀ ਸਾਹਿਬ ਦੀਆਂ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਵੀ ਬੜੇ ਬਹੁਤ ਵਧੀਆ ਬੁਲਾਰੇ ਨੇ।
ਜੀ
ਉਹ ਕਹਿੰਦੇ ਹੁੰਦੇ ਵੀ ਸਿਨੇਮਾ ਇਕੱਲਾ ਐਂਟਰਟੇਨਮੈਂਟ ਨਹੀਂ ਹੈ, ਸਿਨੇਮਾ ਇੱਕ ਬਹੁਤ ਵੱਡਾ ਮੈਸੇਂਜਰ ਵੀ ਹੈ।
ਜੀ ਬਿਲਕੁਲ ਜੀ
ਵੀ ਵੀ ਤੁਸੀਂ ਕੋਈ ਚੰਗੀ ਫਿਲਮ ਦੇਖਦੇ ਹੋ, ਚੰਗਾ ਵਿਸ਼ਾ ਦੇਖਦੇ ਹੋ ਅਤੇ ਤੁਹਾਡੇ ਤੁਹਾਡੇ ਮਾਇੰਡ 'ਤੇ ਉਹ ਅਸਰ ਰਹਿੰਦਾ, ਚਾਹੇ ਚਾਹੇ ਤੁਸੀਂ ਕਿਸੇ ਮਤਲਬ ਚਾਹੇ ਮਾੜਾ ਸਿਨੇਮਾ ਦੇਖ ਲਓ, ਚਾਹੇ ਚੰਗਾ ਦੇਖ ਲਓ।
ਜੀ
ਸੋ ਤੁਸੀਂ ਤੁਸੀਂ ਦੇਖਿਆ ਹੋਣਾ ਕਿ ਪਿਛਲੇ ਕੁਝ ਸਮੇਂ ਦੇ ਵਿੱਚ ਸਾਡਾ ਜਿਹੜਾ ਮਿਊਜ਼ਿਕ ਦਾ ਸਟਰਕਚਰ ਸੀਗਾ ਉਹ ਬਹੁਤ ਐਗਰੈਸਿਵ ਰਿਹਾ, ਅਤੇ ਜਿਹੜੀ ਹੁਣ ਦੀ ਜਨਰੇਸ਼ਨ ਆ ਉਹ ਮੈਂ ਕਈ ਵਾਰੀ ਦੇਖਦਾ ਵੀ ਉਹਨਾਂ 'ਚ ਵੀ ਇੱਕ ਉਹਨਾਂ ਦੀ ਨੇਚਰ 'ਚ ਚੇਂਜ ਆਇਆ, ਕਿਉਂਕਿ ਉਹਨਾਂ ਨੂੰ ਮਿਊਜ਼ਿਕ ਪਿਛਲੇ ਟਾਈਮ ਤੋਂ ਇੱਦਾਂ ਦਾ ਮਿਲ ਰਿਹਾ ਸੀ।
ਜੀ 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 ਜੀ
ਸੋ ਮੈਨੂੰ ਲੱਗਦਾ ਵੀ ਇਹ ਉਪਰਾਲਾ ਸਾਡੇ ਲਈ ਐ ਨਹੀਂ ਵੀ ਘੁਮਿਆਰੀ ਆਪਣੇ ਹਾਂ ਘੁਮਿਆਰੀ ਆਪਣੇ ਭਾਂਡੇ ਨੂੰ ਸੁਲਾਉਂਦੀ ਹੈ, ਉਹ ਇੱਕ ਫੈਕਟ ਆ।
ਚੇਂਜ ਲੈ ਕੇ ਜੀ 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 ਜੀ
ਬਟ ਹਾਂ, ਅਸੀਂ ਇਹ ਫਿਲਮ ਜਿਹੜੀ ਹੈ ਅਸੀਂ ਕਿਸੇ ਹੋਰ ਫੀਲ ਨਾਲ ਬਣਾਈ ਹੈ ਬਈ ਠੀਕ ਹੈ, ਜਿੱਥੇ ਫੰਡਸ ਲੱਗਣੇ ਆ ਉੱਥੇ, ਜਿੱਥੇ ਪੈਸੇ ਦੀ ਲੋੜ ਆ ਉੱਥੇ ਪੈਸੇ ਨੇ ਕੰਮ ਕਰਨਾ, ਪਰ ਮੈਨੂੰ ਲੱਗਦਾ ਵੀ ਭਾਵਨਾ ਪਹਿਲਾਂ ਹੋਣੀ ਚਾਹੀਦੀ ਹੈ, ਪੈਸਾ ਆਪਣੇ ਆਪ ਹੀ ਆ ਜਾਊਗਾ।
ਜੀ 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 ਜੀ। ਨਾਲੇ ਇੱਕ ਹੋਰ ਜਿਸ ਤਰ੍ਹਾਂ ਨਾਲ ਸਬਜੈਕਟ ਹੈ ਤੁਹਾਡਾ ਪਿੰਡਾਂ ਵਾਲਾ ਸਕੂਲ, ਜੇ ਬੱਚਿਆਂ ਨੂੰ ਪਿੰਡਾਂ ਵਿੱਚ ਹੀ ਉਸ ਮਿਆਰ ਦੀ ਜਿਹੜੀ ਐਜੂਕੇਸ਼ਨ ਮਿਲੇਗੀ, ਬੱਚਿਆਂ ਦਾ ਜਿਹੜਾ ਸਮਾਂ ਹੈ ਉਹ ਵੀ ਬਚਦਾ ਹੈ। ਔਰ ਇਸ ਚੀਜ਼ ਨੂੰ ਕਿਤੇ ਨਾ ਕਿਤੇ ਪੇਰੈਂਟਸ ਨਿਗਲੈਕਟ ਕਰ ਦਿੰਦੇ ਹੈ। ਹਾਲਾਂਕਿ ਟੀਚਰਸ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਸਕੂਲ ਨਹੀਂ ਪੜ੍ਹਾਉਂਦੇ, ਟੀਚਰ ਪੜ੍ਹਾਉਂਦੇ ਨੇ।
ਬਹੁਤ ਸਾਰੇ ਪਰਿਵਾਰ ਇੱਦਾਂ ਦੇ ਨੇ ਜਿਹੜੇ ਹਾਲੇ ਤੱਕ ਸਿਰਫ ਰੋਟੀ ਲਈ ਲੜ ਰਹੇ ਨੇ, ਵਕਤ ਦੇ ਨਾਲ ਹਾਲਾਤਾਂ ਦੇ ਨਾਲ ਲੜ ਰਹੇ ਨੇ।
ਜੀ ਜੀ ਜੀ
ਉਹਨਾਂ ਦੇ ਬੱਚੇ ਬਹੁਤ ਕਾਬਲ ਨੇ, ਪਰ ਉਹਨਾਂ ਕੋਲ ਪਲੇਟਫਾਰਮ ਨਹੀਂ ਹੈਗਾ, ਉਹ ਪ੍ਰਾਈਵੇਟ ਸਕੂਲ ਅਫੋਰਡ ਨਹੀਂ ਕਰਦੇ, ਸਰਕਾਰੀ ਸਕੂਲਾਂ 'ਚ ਉੱਦਾਂ ਦਾ ਸਟਰਕਚਰ ਨਹੀਂ ਮਿਲਿਆ ਹਾਲੇ।
ਜੀ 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 ਮਾਹੌਲ ਨਹੀਂ ਮਿਲ ਪਾਉਂਦਾ
ਦੇਖੋ, ਸਰਕਾਰ ਜੇ ਕੰਮ ਕਰ ਰਹੀ ਹੈ ਪਿਛਲੇ ਪਿਛਲੇ ਟਾਈਮ ਮਤਲਬ ਕਿਉਂਕਿ ਪਹਿਲਾਂ ਬਹੁਤ ਉਧੜਿਆ ਹੋਇਆ ਸੀ ਕੰਮ, ਉਹਨੂੰ ਬੁਣਨਾ ਬਹੁਤ ਜ਼ਰੂਰੀ ਸੀ ਅਤੇ ਸਟਾਰਟਅਪ ਲਿਆ ਉਹਨਾਂ ਨੇ, ਬਟ ਉਹਨੂੰ ਸਮਾਂ ਲੱਗਣਾ।
ਜੀ, ਟਾਈਮ ਲੱਗੇਗਾ। ਜੀ ਜੀ ਜੀ
ਉਹ ਮੈਨੂੰ ਲੱਗਦਾ ਵੀ ਜਿਹੜੀ ਐਜੂਕੇਸ਼ਨ ਆ ਉਹਦਾ ਵਪਾਰੀਕਰਨ ਹੋ ਗਿਆ, ਐਜੂਕੇਸ਼ਨ ਤਾਂ ਫ੍ਰੀ ਵੰਡਣੀ ਚਾਹੀਦੀ ਹੈ।
ਜੀ ਜੀ ਜੀ
ਵੀ ਜਿਹੜੇ ਸਰਕਾਰੀ ਸਕੂਲ ਨੇ ਉਹਨਾਂ ਦੇ ਵਿੱਚ ਈਵਨ ਫੀਸਾਂ ਨਾ ਮਾਤਰ ਹੀ ਹੁੰਦੀਆਂ ਸੀਗੀਆਂ ਜਦੋਂ ਅਸੀਂ ਅਸੀਂ ਪੜ੍ਹਦੇ ਰਹੇ ਹਾਂ, ਅਤੇ ਉਦੋਂ ਫੀਸਾਂ ਨਾ ਮਾਤਰ ਸੀਗੀਆਂ।
ਜੀ ਬਿਲਕੁਲ ਜੀ
ਹੁਣ ਤੁਸੀਂ ਦੇਖੋ ਕਿ ਜਿਹੜੇ ਇੱਕ ਕਲਾਸ ਦੀ ਵੀ ਉਹ ਹੋ ਗਈ ਕਿ ਜਿਹੜਾ ਅਫੋਰਡ ਕਰਦਾ ਠੀਕ ਆ, ਉਹਨੇ ਉਹਨੇ ਕੈਨੇਡਾ ਵੀ ਪੜ੍ਹਾ ਲੈਣਾ, ਉਹਨੇ ਪ੍ਰਾਈਵੇਟ ਸਕੂਲ 'ਚ ਵੀ ਪੜ੍ਹਾ ਲੈਣਾ, ਪਰ ਜਿਹੜਾ ਅਫੋਰਡ ਨਹੀਂ ਕਰਦਾ ਉਹਦਾ ਕਾਬਲ ਬੱਚਾ ਉਹਨੂੰ ਉਹਨੂੰ ਮੁੱਢਲੀ ਸ਼ਿਕਸ਼ਾ ਹੀ ਨਹੀਂ ਮਿਲ ਰਹੀ।
ਜੀ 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 ਬਿਲਕੁਲ
ਅਤੇ ਮੈਨੂੰ ਲੱਗਦਾ ਕਿ ਇਹ ਬਹੁਤ ਵਧੀਆ ਮੁੱਦਾ ਸੀਗਾ।
ਜੀ
ਇਹ ਮੁੱਦਾ ਅਸੀਂ ਕੋਸ਼ਿਸ਼ ਕੀਤੀ ਆ ਵੀ ਬਈ ਜਿਹੜੇ ਪ੍ਰਾਇਮਰੀ ਜਾਂ ਗੌਰਮੈਂਟ ਸਕੂਲ ਨੇ ਉਹਨਾਂ ਦਾ ਮਿਆਰ ਉੱਚਾ ਹੋਵੇ, ਉਹ ਵੀ ਪ੍ਰਾਈਵੇਟ ਸਕੂਲਾਂ ਵਾਂਗੂ ਵਧੀਆ ਬਿਲਡਿੰਗਸ ਹੋਣ ਉਹਨਾਂ ਦੀਆਂ, ਅਤੇ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ ਉਹ ਮੁਹੱਈਆ ਕਰਾਈਆਂ ਜਾਣ ਸਰਕਾਰ ਵੱਲੋਂ।
ਜੀ
ਔਰ ਕੁਝ ਜਿਹੜੇ ਸਮਾਜ ਸੇਵੀ ਲੋਕ ਨੇ, ਜਿਵੇਂ ਐਨ ਆਰ ਆਈਸ ਬਹੁਤ ਹੈਲਪ ਕਰਦੇ ਨੇ ਆਪਣੇ ਪਿੰਡਾਂ ਦੇ ਸਕੂਲ, ਜਿਹੜੇ ਪਿੰਡਾਂ ਦੇ ਲੋਕ ਨੇ ਰਲ ਮਿਲ ਕੇ। ਹੁਣ ਇੱਕ ਜਦੋਂ ਦਾ ਸੋਸ਼ਲ ਮੀਡੀਆ ਆਇਆ ਨਾ, ਤੇ ਬਹੁਤ ਸਾਰੀ ਚੀਜ਼ਾਂ ਦੀ ਅਵੇਅਰਨੈਸ ਹੋਈ ਹੈ, ਤੇ ਉਹ ਮੈਨੂੰ ਲੱਗਦਾ ਕਿ ਜੇ ਉਹ ਅਵੇਅਰਨੈਸ ਹੋਈ ਹੈ ਤਾਂ ਫਿਰ ਉਹਦੇ ਵਿੱਚ ਥੋੜ੍ਹਾ ਜਿਹਾ ਵਾਧਾ ਅਸੀਂ ਵੀ ਕਰ ਲਈਏ ਵੀ ਇੱਦਾਂ ਦੀਆਂ।
ਅਵੇਅਰਨੈਸ। ਜੀ ਬਿਲਕੁਲ। ਜੀ ਬਿਲਕੁਲ।
ਹੁਣ ਅਸੀਂ ਪਿੰਡ ਵਾਲਾ ਸਕੂਲ ਤਾਜਵੀਰ ਨੇ ਦੂਜਾ ਵੀ ਲਿਖੀ ਬੈਠੇ ਨੇ ਵੀ ਇਹਨੂੰ ਮਾੜਾ ਜਿਹਾ ਹੁ- ਹੁਲਾਰਾ ਮਿਲੇਗਾ ਤੇ ਅਸੀਂ ਭਾਜੀ ਦੂਜੀ ਵੀ ਨਾਲ ਹੀ ਸਟਾਰਟ ਕਰਨੀ ਹੈ।
ਜੀ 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 ਬਿਲਕੁਲ। ਕਿਤੇ ਨਾ ਕਿਤੇ ਅ, ਪਿੰਡਾਂ ਵਾਲੇ ਸਕੂਲਾਂ ਨੂੰ ਹੀ ਪੁਸ਼ ਕਰਨ ਲਈ ਇਹ ਸਬਜੈਕਟ ਕਹਿ ਸਕਦੇ ਹਾਂ,
ਸੋ ਬਸ ਜਿਹੜੇ ਕਾਬਲ ਬੱਚੇ ਨੇ, ਗਰੀਬ ਲੋਕ ਜਿਹੜੇ ਸਾਡੇ ਹੱਲੇ ਵੀ ਰੋਟੀ ਲਈ ਲੜ ਰਹੇ ਲੋਕ ਨੇ ਬਈ ਆ, ਜਿਹੜੇ ਅਫੋਰਡ ਨਹੀਂ ਕਰਦੇ, ਉਹਨਾਂ ਦੇ ਜਿਹੜੇ ਕਾਬਲ ਬੱਚੇ ਨੇ ਉਹ ਉਹਨਾਂ ਨੂੰ ਉਹ ਜਿਹੜੀਆਂ ਲੋੜਾਂ ਨੇ ਉਹ ਉਹਨਾਂ ਦੀਆਂ ਪੂਰੀਆਂ ਕੀਤੀਆਂ ਜਾਣ, ਸੋ ਉਹ ਤਾਂ ਜੋ ਆਪਣਾ ਰਾਹ ਰਸਤਾ ਲੱਭਣ, ਆਪਣੇ ਪਰਿਵਾਰ ਨੂੰ ਵੀ ਇੱਕ ਉਜਵਲ ਭਵਿੱਖ ਦੇਣ।
ਬਿਲੋ ਦ ਪਾਵਰਟੀ। ਜੀ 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 ਜਿਸ ਤਰ੍ਹਾਂ ਤਾਜ ਜੀ ਨੇ ਹੁਣੇ ਥੋੜ੍ਹੀ ਦੇਰ ਪਹਿਲਾਂ ਗੱਲ ਕੀਤੀ ਸਾਰਿਆਂ ਦੇ ਨਾਲ, ਜਿਸ ਵੇਲੇ ਗੱਲ ਕਰ ਰਹੇ ਸੀ ਰਾਈਟਰ ਆਫ the film, ਉਹਨਾਂ ਨੇ ਕਿਹਾ ਕਿ ਇੱਦਾਂ ਦੇ ਮੁੱਦੇ ਹੋਏ ਨੇ, ਸਕੂਲ ਬੰਦ ਹੋਏ ਨੇ ਜਿਨ੍ਹਾਂ ਦੀ ਵੀਹ ਤੋਂ ਘੱਟ ਘਟੀ ਗਿਣਤੀ, ਔਰ ਕਿਤੇ ਨਾ ਕਿਤੇ ਤੁਸੀਂ ਇਸ ਸਬਜੈਕਟ ਨੂੰ ਆਪਣੀ ਫਿਲਮ 'ਚ ਉਜਾਗਰ ਕੀਤਾ ਹੈ ਕਿ ਹਾਂ ਕਿਸ ਤਰ੍ਹਾਂ ਨਾਲ ਆਪਣੀ ਰਾਜਨੀਤੀ ਚਮਕਾਉਣ ਲਈ ਜਿਹੜਾ ਪਿੰਡ ਦਾ ਸਰਪੰਚ ਹੈ ਉਹ ਇਹ ਸੋਚ ਲੈਂਦਾ, ਠਾਣ ਲੈਂਦਾ ਕਿ ਉਹਨੇ ਸਕੂਲ ਦੇ ਬੱਚਿਆਂ ਦੀ ਗਿਣਤੀ ਘਟਾਉਣੀ ਹੈ। ਸੋ ਇਸ ਤਰ੍ਹਾਂ ਦੇ ਰਾਜਨੀਤਿਕ ਟੌਪਿਕ ਨੂੰ ਤੁਸੀਂ ਇੰਨੇ ਸੋਹਣੇ ਤਰੀਕੇ ਨਾਲ ਉਜਾਗਰ ਕੀਤਾ, ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਤਾਂ ਰਾਜਨੀਤੀ ਤਾਂ ਅਸੀਂ ਅਕਸਰ ਜਦੋਂ ਆਫ the camera ਗੱਲ ਕਰਦੇ ਹਾਂ ਵੀ ਰਾਜਨੀਤੀ ਡੇ ਬਾਈ ਡੇ ਡਰਟੀ ਹੁੰਦੀ ਜਾ ਰਹੀ ਹੈ, ਕਿਉਂਕਿ ਜਿੱਥੇ ਪੈਸਾ ਇਨਵੋਲਵ ਹੋ ਗਿਆ, ਜਿੱਥੇ ਪਾਵਰ ਇਨਵੋਲਵ ਹੋ ਗਈ, ਉੱਥੇ ਮਿਆਰ ਡਿੱਗਦਾ ਜਾ ਰਿਹਾ ਇਨਸਾਨੀਅਤ ਦਾ।
ਜੀ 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 ਜੀ
ਬਹੁਤ ਬਹੁਤ ਕੁਝ ਤੁਸੀਂ ਦੇਖੀ ਜਾਂਦੇ ਹੋ, ਤੁਸੀਂ ਤਾਂ ਮੀਡੀਆ ਦੇ ਨਾਲ ਜੁੜੇ ਹੋਏ ਹੋ, ਤੁਹਾਨੂੰ ਐਵਰੀਡੇ ਨਵੀਆਂ ਚੀਜ਼ਾਂ ਸੁਣਨ ਨੂੰ, ਦੇਖਣ ਨੂੰ ਮਿਲਦੀਆਂ ਨੇ।
ਜੀ ਬਿਲਕੁਲ। ਜੀ
ਅਤੇ ਅਸੀਂ as an artist, as an actor, ਕਿਉਂਕਿ ਅਸੀਂ ਵੀ ਇਸੇ ਸਮਾਜ ਦਾ ਹਿੱਸਾ, ਅਤੇ ਸਾਡਾ ਇੱਕ ਫਰਜ਼ ਬਣਦਾ ਕਿ ਅਸੀਂ ਆਪਣੇ ਸਮਾਜ ਲਈ ਕੁਛ ਕਰ ਸਕੀਏ।
ਜੀ ਜੀ ਬਿਲਕੁਲ।
ਕਮਰਸ਼ੀਅਲ ਇੱਕ ਅਲੱਗ ਸਿਨੇਮਾ ਆ, ਕਮਰਸ਼ੀਅਲੀ ਆਪਾਂ ਹਰ ਚੀਜ਼ ਦੀ ਜ਼ਰੂਰਤ ਹੈ। ਜਿੱਦਾਂ ਜਿੱਦਾਂ ਮੈਂ ਪਹਿਲਾਂ ਕਿਹਾ ਵੀ ਜਿੱਥੇ ਪੈਸੇ ਨੇ ਕੰਮ ਕਰਨਾ ਉੱਥੇ ਪੈਸੇ ਨੇ ਕਰਨਾ, ਪਰ ਮੈਨੂੰ ਐਂ ਲੱਗਦਾ ਵੀ ਵੀ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਕੰਮ ਕਰਨਾ ਚਾਹੀਦਾ। ਇੱਕ ਚੀਜ਼ ਮੈਂ ਹੋਰ ਕਹੂੰਗਾ ਕਿ ਮੈਂ ਉਮੀਦ ਕਰਦਾ ਕਿ ਸਾਡੇ ਸੀ ਐਮ ਸਾਹਿਬ ਮਾਨ ਸਾਹਿਬ, ਉਹਨਾਂ ਨੇ ਐਜੂਕੇਸ਼ਨ 'ਤੇ ਬਹੁਤ ਕੰਮ ਕੀਤਾ, ਅਤੇ ਉਹ ਥੋੜ੍ਹਾ ਜਿਹਾ ਧਿਆਨ ਦੇਣ ਇਸ ਫਿਲਮ ਵੱਲ ਕਿ ਵੀ ਜੇ ਕਿਤੇ ਵੀ ਉਹਨਾਂ ਨੂੰ ਉਹਨਾਂ ਵੱਲੋਂ ਸਾਨੂੰ ਮਦਦ ਹੋ ਸਕੇ, ਹਾਂ ਪੁਸ਼ ਮਿਲ ਜੇ, ਤਾਂ ਇੱਕ ਚੰਗਾ ਮੈਸੇਜ ਲੋਕਾਂ ਤੱਕ ਪਹੁੰਚ ਜਾਊਗਾ, ਕਿਉਂਕਿ ਉਹ ਉਹ ਬੜੀ ਸ਼ਿੱਦਤ ਦੇ ਨਾਲ ਐਜੂਕੇਸ਼ਨ 'ਤੇ ਕੰਮ ਕਰ ਰਹੇ ਨੇ, ਕਿਉਂਕਿ ਉਹ ਵੀ ਬੜੇ ਗਰਾਊਂਡ ਤੋਂ ਉੱਠੇ ਆ ਅਤੇ ਉਹ ਚਾਹੁੰਦੇ ਨੇ ਵੀ ਜਿਹੜੀਆਂ ਮੁਸ਼ਕਿਲਾਂ ਸਾਨੂੰ ਦੇਖਣ ਨੂੰ ਮਿਲੀਆਂ ਉਹ ਅੱਗੇ ਜਿਹੜੀ ਇੱਕ ਪੀੜ੍ਹੀ ਆ ਉਹਨੂੰ ਨਾ ਦੇਖਣ ਨੂੰ ਮਿਲਣ।
ਜੀ ਜੀ ਪੁਸ਼ ਮਿਲ ਜੇ। ਜੀ ਜੀ ਬਿਲਕੁਲ।
ਅਤੇ ਉਹਨਾਂ ਨੇ ਬਹੁਤ ਮਤਲਬ ਸੁਚੱਜੇ ਢੰਗ ਨਾਲ ਇਹਦੇ 'ਤੇ ਕੰਮ ਕੀਤਾ ਪਿਛਲੇ ਲੰਮੇ ਸਮੇਂ ਤੋਂ।
ਜੀ
ਸੋ ਸਾਨੂੰ ਵੀ ਇਸ ਚੀਜ਼ ਦੀ ਹੈਲਪ ਹੋਏਗੀ ਅਤੇ ਸ਼ਾਇਦ ਜੋ ਜਿਹੜਾ ਉਹਨਾਂ ਦਾ ਇੱਕ ਮੰਤਵ ਹੈ ਇਸ ਚੀਜ਼ ਨੂੰ ਕਰਨ ਦਾ, ਤਾਂ ਉਹਨਾਂ ਨੂੰ ਉਸ ਚੀਜ਼ ਲਈ ਇੱਕ ਹੁਲਾਰਾ ਮਿਲੂਗਾ।
ਜੀ ਬਿਲਕੁਲ।
ਸੋ ਮੈਂ ਉਮੀਦ ਕਰਦਾ ਕਿ ਉਹ ਇਸ ਫਿਲਮ ਵੱਲ ਥੋੜ੍ਹਾ ਧਿਆਨ ਦੇਣ ਅਤੇ ਸਾਡਾ ਸਪੋਰਟ ਕਰਨ।
ਜੀ ਬਿਲਕੁਲ। ਕਿਹਾ ਜਾਂਦਾ ਜਿਸ ਵੇਲੇ ਇੱਕ ਆਰਟਿਸਟ ਇੱਕ ਕਿਰਦਾਰ ਨੂੰ ਨਿਭਾਉਂਦਾ, ਉਸ ਨੂੰ ਜੀ ਰਿਹਾ ਹੁੰਦਾ। ਕਿੱਦਾਂ ਦਾ ਮਹਿਸੂਸ ਹੋਇਆ ਜਦੋਂ ਤੁਸੀਂ ਇਸ ਕਿਰਦਾਰ ਨੂੰ ਜੀ ਰਹੇ ਸੀ? ਕਿੱਦਾਂ ਦਾ ਲੱਗਾ ਕਿ ਕਿੰਨੀਆਂ ਕੁ ਸਟਰਗਲਸ ਹੁੰਦੀਆਂ ਜਿਹੜੀਆਂ ਇੱਕ ਅਧਿਆਪਕ ਨੂੰ ਫੇਸ ਕਰਨੀਆਂ ਪੈਂਦੀਆਂ, ਜਾਂ ਜਦੋਂ ਉਹ ਮਾਣ ਹੁੰਦਾ ਬੱਚਿਆਂ ਨੂੰ ਪੜ੍ਹਾ ਕੇ ਜਿਹੜੀ ਸੈਟਿਸਫੈਕਸ਼ਨ ਮਿਲਦੀ, ਕਿੱਦਾਂ ਦਾ ਲੱਗਿਆ ਤੁਹਾਨੂੰ?
ਪਹਿਲੀ ਗੱਲ ਤਾਂ ਜਦੋਂ ਤੁਸੀਂ ਇੱਦਾਂ ਦੇ ਕਿਰਦਾਰ ਕਰਦੇ ਹੋ ਤਾਂ ਤੁਹਾਨੂੰ ਤੁਸੀਂ ਆਪਣਾ ਬਚਪਨ ਜੀ ਰਹੇ ਹੁੰਦੇ ਹੋ, ਕਿਉਂਕਿ ਮੈਂ <laughs> ਜਦੋਂ ਕਰ ਰਿਹਾ ਸੀਗਾ ਕਰੈਕਟਰ ਤੇ ਐਵਰੀਡੇ ਬੱਚੇ ਆਉਂਦੇ ਸੀਗੇ ਤੇ ਰੋਜ਼ ਉਹਨਾਂ ਨੇ ਫਿਰ ਇੱਕ ਦਿਨ ਇੱਦਾਂ ਦਾ ਆਇਆ ਕਿ ਮੈਨੂੰ ਪੁੱਛ ਕੇ ਜਾਣ ਲੱਗੇ, ਸਰ ਮੈਂ ਵਾਸ਼ਰੂਮ ਜਾ ਸਕਦਾ ਹਾਂ?
ਜੀ ਬਿਲਕੁਲ। ਜੀ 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 ਜੀ।
ਇੱਦਾਂ ਮੈਨੂੰ ਬੜੇ ਫੀਲ ਜਿਹਾ ਹੋਣ ਲੱਗ ਗਿਆ, ਅੱਛਾ ਯਾਰ ਟੀਚਰ ਵਾਲਾ ਫੀਲ ਹੈ ਨਾ।
ਹਾਂ ਹਾਂ ਹਾਂ।
ਤੇ ਉਹ ਮਤਲਬ ਕਨੈਕਟ ਹੋ ਜਾਂਦਾ ਬੰਦਾ ਜਦੋਂ ਤੁਸੀਂ ਕਿਸੇ ਵੀ ਕਿਰਦਾਰ ਦੇ ਦੇ ਵਿੱਚ ਵੜੇ ਹੁੰਦੇ ਹੋ, ਤੁਸੀਂ ਕਨੈਕਟ ਹੋ ਜਾਂਦੇ ਹੋ।
ਜੀ
ਹਾਲਾਂਕਿ ਮੈਂ ਆਪਣੇ ਆਪ ਨੂੰ ਸਮਝਦਾ ਕਿ ਮੈਂ ਐਜ਼ ਐਨ ਐਕਟਰ ਮੇਰੇ 'ਚ ਬਹੁਤ ਕਮੀਆਂ ਹੋ ਸਕਦੀਆਂ, ਐਜ਼ ਐਨ ਕਲਾਕਾਰ ਮੇਰੇ 'ਚ ਬਹੁਤ ਕਮੀਆਂ ਹੋ ਸਕਦੀਆਂ, ਬਟ ਮੈਂ ਬੜੀ ਭਾਵ ਦੇ ਨਾਲ ਇਹ ਕਰੈਕਟਰ ਨੂੰ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਐਪਰੀਸ਼ੀਏਟ ਵੀ ਹੋ ਰਿਹਾ।
ਜੀ
ਸੋ ਜਿਹੜਾ ਜਿਹੜਾ ਈਵਨ ਤੁਸੀਂ ਦੇਖੋ ਕਿ ਜਿਹਨਾਂ ਨੇ ਸੈਂਸਰ ਕਰਨੀ ਹੁੰਦੀ ਹੈ ਫਿਲਮ, ਤੇ ਉਹ ਕਦੀ ਇੱਦਾਂ ਨਹੀਂ ਕਹਿੰਦੇ ਕਿ ਯਾਰ ਤੁਹਾਡੀ ਫਿਲਮ ਬਹੁਤ ਵਧੀਆ।
ਜੀ
ਉਹਨਾਂ ਨੇ ਸਪੈਸ਼ਲੀ ਤਾਜਵੀਰ ਉਹਨਾਂ ਨੂੰ ਐਪਰੀਸ਼ੀਏਟ ਕੀਤਾ ਕਿ ਵੀ ਯਾਰ ਤੁਹਾਡਾ ਵਿਸ਼ਾ ਬਹੁਤ ਵਧੀਆ ਸਾਨੂੰ ਲੱਗਿਆ, ਤੁਹਾਡਾ ਕੰਮ ਬਹੁਤ ਵਧੀਆ ਲੱਗਿਆ।
ਜੀ
ਐਜ਼ ਐਨ ਟੀਚਰ ਮੈਨੂੰ ਐਕਸੈਪਟ ਕੀਤਾ ਉਹਨਾਂ ਨੇ, ਸੋ ਮੈਨੂੰ ਚੰਗਾ ਲੱਗਿਆ।
ਜੀ।
ਬਾਕੀ ਪਰਮਾਤਮਾ ਤੇ ਹੈ, ਆਡੀਅੰਸ।
ਸੋ ਸਾਡੀ ਵੀ ਬਹੁਤ ਸਾਰੀਆਂ ਉਮੀਦਾਂ ਨੇ, ਕਿਉਂਕਿ ਅਸੀਂ ਇੰਟ- ਅ, ਜਿਹੜਾ ਇਹ ਦੇਖਿਆ ਤੁਹਾਡਾ ਪ੍ਰੋਮੋ ਫਿਲਮ ਦਾ ਜਿਹੜਾ ਇੱਕ ਕਮਰਸ਼ੀਅਲ ਵੇਖਿਆ, ਬਹੁਤ ਹੀ ਸੋਹਣੇ ਤਰੀਕੇ ਨਾਲ, ਬਹੁਤ ਹੀ ਅ, ਹਰ ਸੀਨ ਨੂੰ ਇੱਕ ਜਾਨ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਔਰ ਜਿਸ ਤਰ੍ਹਾਂ ਬੱਚਿਆਂ ਨੂੰ, ਉਹ ਛੋਟੇ ਛੋਟੇ ਬੱਚੇ ਅਸੀਂ ਦੇਖਿਆ, ਸਰ ਤੁਹਾਡੇ ਤੋਂ ਇਹ ਵੀ ਜਾਣਨਾ ਚਾਹੂੰਗੀ, ਉਹ ਜਿਹੜੇ ਉਹ ਇੱਕ ਸਰਦਾਰ ਤੇ ਇੱਕ ਮੋਨਾ ਬੱਚਾ ਸੀ, ਉਹ ਉਹਨਾਂ ਦੀ ਏਜ ਕੀ ਸੀ? ਬਹੁਤ ਹੀ
ਬੱਚੇ ਨਹੀਂ ਹੈ ਉਹ ਤਾਂ, ਮਤਲਬ ਸਾਡੇ ਤੋਂ ਦਸ ਸਾਲ ਦਸ ਸਾਲ ਅੱਗੇ ਹੈ ਸਾਡੇ ਤੋਂ, ਉਹ ਬੱਚੇ ਨਹੀਂ ਹੈ।
ਬੰਬ ਦੀ ਗੋਲੀਆਂ ਨੇ।
ਮੈਂ ਤਾਂ ਮੈਂ ਤਾਂ ਹੈਰਾਨ ਹੋ ਜਾਂਦਾ ਸੀ ਉਹਨਾਂ ਦੀਆਂ ਗੱਲਾਂ ਸੁਣ ਕੇ, ਮਤਲਬ ਹਾਂ ਹਾਂ
ਬਿਲਕੁਲ ਬਿਲਕੁਲ। ਓ ਮਾਈ ਗੋਡ, ਉਹਨਾਂ ਦੀ ਜਿਸ ਤਰ੍ਹਾਂ ਐਕਟਿੰਗ ਹੈ, ਕਿਆ ਬਾਤ ਹੈ, ਏਦਾਂ ਲੱਗਦਾ ਕਿ ਵੱਡੇ ਵੱਡਿਆਂ ਨੂੰ ਮਾਤ ਦੇ ਰਹੇ ਸੀਗੇ ਉਹ ਤਾਂ।
ਬਹੁਤ ਇੰਟੈਲੀਜੈਂਟ ਬੱਚੇ। ਔਰ ਮੈਂ ਇੱਕ ਚੀਜ਼ ਸ਼ੇਅਰ ਕਰਨੀ ਚਾਹਾਂਗਾ, ਉਹ ਮੁੰਡਾ ਗੋਲੂ ਹੈ ਨਾ ਮਾਝੇ ਵਾਲਾ, ਤੇ ਮੈਂ ਉਹਨੂੰ ਬੜੀ ਪੁੱਛਣ ਦੀ ਆਦਤ ਹੈ ਵੀ ਭਾਜੀ ਤੁਹਾਡੇ ਕੋਲ ਗੱਡੀ ਕਿਹੜੀ ਹੈ, ਆ ਭਾਜੀ ਤੁਹਾਡੇ ਕੋਲ ਤੁਹਾਡੇ ਕੋਲ ਕਮਰੇ ਕਿੰਨੇ ਆ ਘਰ ਦੇ ਵਿੱਚ, ਹੈ ਨਾ।
ਜੀ ਜੀ। ਅੱਛਾ ਅੱਛਾ। ਓਕੇ ਓਕੇ।
ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਤੂੰ ਦੱਸ ਵੀ ਤੂੰ ਗੱਡੀ ਕਿਹੜੀ ਲਊਂਗਾ ਵੀ ਜਦੋਂ ਤੂੰ ਵੱਡਾ ਹੋਊਗਾ ਜਾਂ ਤੂੰ ਜਦੋਂ ਤੂੰ ਸਟਾਰ ਬਣੇਗਾ।
ਅੱਛਾ। ਜੀ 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 ਜੀ।
ਉਹ ਕਹਿੰਦਾ ਭਾਜੀ ਮੈਂ ਗੱਡੀ ਨਹੀਂ ਲੈਣੀ, ਮੈਂ ਆਪਣੇ ਡੈਡੀ ਨੂੰ ਘਰ ਬਣਾ ਕੇ ਦੇਣਾ। ਸੋ ਮੈਨੂੰ ਉਹ ਚੀਜ਼ ਬੜੀ ਕਨੈਕਟ ਕੀਤੀ। ਮੈਂ ਕਿਹਾ ਵੀ ਮੈਂ ਵੀ ਜਦੋਂ ਅਸੀਂ ਸਟਰਗਲ ਕਰਦੇ ਸੀ, ਅਸੀਂ ਜਦੋਂ ਸਟਾਰਟ ਹੋਏ ਤੇ ਘਰ ਦੇ ਹਾਲਾਤਾਂ ਨੂੰ ਦੇਖਦਿਆਂ ਹੋਇਆ ਅਸੀਂ ਸੋਚਿਆ ਕਿ ਯਾਰ ਅਸੀਂ ਆਪਣੇ ਘ ਪੇਰੈਂਟਸ ਨੇ ਜਿਹੜੇ ਉਹਨਾਂ ਨੂੰ ਇੱਕ ਬੈਟਰ ਫਿਊਚਰ ਦੇਣ ਦੀ ਕੋਸ਼ਿਸ਼।
ਸੋ ਤੁਸੀਂ ਨਾਂ ਕੀ ਦੱਸਿਆ ਬੱਚੇ ਦਾ?
ਗੋਲੂ ਮਾਝੇ ਵਾਲਾ। ਸੋ ਮਤਲਬ ਛੋਟਾ ਜਿਹਾ ਬੱਚਾ, ਮਤਲਬ ਉਹਦੀ ਸੋਚ ਤੇ ਮੈਨੂੰ ਬੜਾ ਐਂ ਲੱਗਿਆ ਕਿ ਯਾਰ ਇਹ ਤੇ ਸਾਡੇ ਤੋਂ ਵੀ ਦਸ ਸਾਲ ਅੱਗੇ ਨੇ।
ਕਿਆ ਬਾਤ ਹੈ, ਕਿਆ
ਸੋ ਇੱਦਾਂ ਦੇ ਕਰੈਕਟਰ ਸਾਡੀ ਫਿਲਮ ਦੇ ਨਾਲ ਜੁੜੇ ਆ।
ਜੀ।
ਸੋ ਬੜਾ ਚੰਗਾ ਲੱਗਿਆ ਮੈਨੂੰ ਇਸ ਫਿਲਮ 'ਚ ਕੰਮ ਕਰਕੇ। ਬਾਕੀ ਪਰਮਾਤਮਾ ਤੇ ਆਡੀਅੰਸ ਮਿਹਰ ਦਾ ਮਿਹਰ ਦਾ ਹੱਥ ਰੱਖੇ।
ਬਿਲਕੁਲ ਬਿਲਕੁਲ, ਬਹੁਤ ਸਾਰੀਆਂ ਸ਼ੁਭ ਇੱਛਾਵਾਂ ਨੇ ਸਾਡੀਆਂ ਤੁਹਾਡੀ ਫਿਲਮ ਦੇ ਨਾਲ। ਇਦਾਂ ਦੀ ਜਿਹੜੀ ਫਿਲਮਾਂ ਨੇ ਹੋਰ ਬਣਦੀਆਂ ਰਹਿਣ। ਪਿੰਡਾਂ ਵਾਲਾ ਸਕੂਲ ਜ਼ਿੰਦਾ ਹੈ ਕਹਿ ਸਕਨੇ ਆ ਤੁਹਾਡੇ ਵਰਗੇ ਕਲਾਕਾਰਾਂ ਦੇ ਕਰਕੇ, ਤੇ ਜ਼ਿੰਦਾ ਰਵੇ ਹਮੇਸ਼ਾ, ਤਾਂ ਕਿ ਜਿਹੜੇ ਪਿੰਡਾਂ ਦੇ ਬੱਚੇ ਨੇ ਉਹ ਕਿਤੇ ਬੇਸਿਕ ਐਜੂਕੇਸ਼ਨ ਤੋਂ ਵਾਂਝੇ ਨਾ ਰਹਿ ਜਾਣ ਔਰ ਅੱਗੇ ਆਉਣ ਵਾਲੀ ਜਿਹੜੀ ਪਨੀਰੀ ਹੈ ਉਹ ਪੜ੍ਹੀ ਲਿਖੀ ਤੇ ਜਿਸ ਤਰ੍ਹਾਂ ਨਾਲ ਬਹੁਤ ਸਮਾਰਟ ਹੈ, ਜਿਸ ਤਰ੍ਹਾਂ ਤੁਸੀਂ ਦੱਸਿਆ ਮਾਝੇ ਵਾਲਾ ਗੋਲੂ, ਵਾਕਈ ਪ੍ਰਾਊਡ ਫੀਲ ਹੁੰਦਾ ਹੈ ਐਵੇਂ ਦੇ ਬੱਚਿਆਂ ਨੂੰ ਵੇਖ ਕੇ ਕਿ ਕਿਤੇ ਨਾ ਕਿਤੇ ਇੱਦਾਂ ਦੇ ਸਕੂਲਾਂ ਦਾ ਹੀ ਹੱਥ ਹੁੰਦਾ ਬੱਚਿਆਂ ਦੀ ਪਰਸਨੈਲਿਟੀ ਨੂੰ ਡਿਵੈਲਪ ਕਰਨ 'ਚ। ਸੋ ਇਸ ਫਿਲਮ ਨੂੰ ਜ਼ਰੂਰ ਪਿਆਰ ਦਿਓ ਤੇ ਤਿੰਨ ਮਈ ਨੂੰ ਰਿਲੀਜ਼ ਹੋ ਰਹੀ ਹੈ ਜੀ ਫਿਲਮ ਪਿੰਡਾਂ ਵਾਲਾ ਸਕੂਲ। ਸਰ, ਬਹੁਤ ਹੀ ਵਧੀਆ ਲੱਗਾ ਤੁਹਾਡੇ ਨਾਲ ਇੱਕ ਵਾਰ ਫਿਰ ਤੋਂ ਕਨੈਕਟ ਹੋ ਕੇ। Thank you so much for telling us all the information.
Thank you, thank you, thank you very much. God bless.
Thank you. So ਤੁਸੀਂ ਜ਼ਰੂਰ ਵੇਖਣੀ ਹੈ ਜੀ ਪਿੰਡਾਂ ਵਾਲਾ ਸਕੂਲ ਤਿੰਨ ਮਈ ਨੂੰ ਨੇੜਲੇ ਸਿਨੇਮਾ ਸਿਨੇਮਾ 'ਚ ਪਹੁੰਚ ਕੇ, ਤੇ ਜ਼ਰੂਰ ਆਪਣੇ ਰਿਵਿਊ ਪੰਜਾਬ ਕੇਸਰੀ ਜਗਬਾਣੀ ਦੇ ਚੈਨਲਸ ਤੇ ਵੀ ਦੱਸਣੇ ਆ ਕਿੱਦਾਂ ਦੀ ਲੱਗੀ ਫਿਲਮ ਔਰ ਕੀ ਤੁਸੀਂ ਚਾਹੁੰਦੇ ਹੋ ਕਿ ਇੱਦਾਂ ਦੇ ਸਬਜੈਕਟ ਦੁਬਾਰਾ ਫਿਰ ਤੋਂ ਛੇੜੇ ਜਾਣ, ਤਾਂ ਜ਼ਰੂਰ ਆਪਣੇ ਕਮੈਂਟ ਜ਼ਰੂਰ ਦੇਣੇ ਹੈ ਇਸ ਵੀਡੀਓ ਤੇ ਵੀ ਤੇ ਅੱਗੇ ਆਉਣ ਵਾਲੇ ਸਮੇਂ 'ਚ ਵੀਡੀਓਜ਼ ਜਿਹੜੀਆਂ ਪੈਣਗੀਆਂ ਉਹਨਾਂ ਤੇ ਵੀ। ਤੇ ਬਣੇ ਰਹੋ ਪੰਜਾਬ ਕੇਸਰੀ ਤੇ ਵੇਖਦੇ ਰਹੋ ਪੰਜਾਬ ਕੇਸਰੀ, ਕਿਉਂਕਿ ਪੰਜਾਬ ਕੇਸਰੀ ਤੁਹਾਡੇ ਦਿਲ ਦੀ ਧੜਕਣ।